ਲੋਕ ਸਵਾਲ ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਦੇ ਹੱਕ ਵਿੱਚ ਬਲਵਿੰਦਰ ਡੁਲਕਤ ਦੀ ਅਗਵਾਈ ਹੇਠ ਵਾਰਡ ਨੰਬਰ 72 ਜਵਾਹਰਨਗਰ ਕੈਂਪ ਵਿਖੇ ਇੱਕ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਡੁਲਕਤ ਨੇ ਦੱਸਿਆ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਪੰਜਾਬ ਦੇ ਲੋਕਾਂ ਨੂੰ ਬੇਫਿਕੂਫ਼ ਬਣਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕੀਤਾ ਅਸੀਂ ਸਮੂਹ ਲੁਧਿਆਣਾ ਵਾਸੀਆਂ ਨੂੰ ਅਪੀਲ ਕਰਦੇ ਹਾਂ ਇਸ ਵਾਰ ਇੱਕ ਇੱਕ ਵੋਟ ਤੱਕੜੀ ਦੇ ਨਿਸ਼ਾਨ ਉੱਪਰ ਮੋਹਰ ਲਗਾ ਕੇ ਪਾਰਟੀ ਪ੍ਰਧਾਨ ਸੁਖਵੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰਿਏ ਸਾਰੇ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਭਾਰਤ ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਯੂਥ ਕਾਲੀ ਦਲ ਦੀ ਸਾਰੀ ਟੀਮ ਵੱਲੋਂ ਵਾਰਡ ਨੰਬਰ 72 ਦੇ ਸਰਦਾਰ ਹਮੇਸ਼ਿੰਦਰ ਸਿੰਘ ਗਰੇਵਾਲ ਜੀ ਤੇ ਉਹਨਾਂ ਦੀ ਟੀਮ ਦੀ ਗਵਾਈ ਵਿੱਚ ਅੱਜ ਨੁੱਕੜ ਮੀਟਿੰਗ ਰੱਖੀ ਗਈ ਜੋ ਕਿ ਇੱਕ ਵਿਸ਼ਾਲ ਮੀਟਿੰਗ ਦਾ ਰੂਪ ਧਾਰ ਗਈ ਤੇ ਮੈਂ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹੁੰਦਾ ਵਾਂ ਕਿ ਪਹਿਲੇ ਆਪਾਂ ਕਾਂਗਰਸ ਤੋਂ ਦੁਖੀ ਸੀ ਹੁਣ ਆਮ ਆਦਮੀ ਪਾਰਟੀ ਤੋਂ ਦੁਖੀ ਆ ਮੈਂ ਹੁਣ ਲੋਕਾਂ ਨੂੰ ਆਹੀ ਅਪੀਲ ਕਰਨਾ ਚਾਹਨਾ ਵਾ ਕਿ ਆਪਣੀ ਇੱਕ ਇੱਕ ਵੋਟ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਨੂੰ ਪਾਓ ਤੇ ਉਹਦਾ ਹੱਥ ਮਜ਼ਬੂਤ ਕਰੋ ਵੈਸੇ ਤਾਂ ਰਣਜੀਤ ਸਿੰਘ ਢਿੱਲੋਂ ਜੀ ਸਾਡੇ ਐਮਪੀ ਬਣ ਚੁੱਕਿਆ ਵਾ ਸਿਰਫ ਐਲਾਨ ਹੋਣਾ ਬਾਕੀ ਆ ਤੇ ਮੈਂ ਵਾਰਡ ਵਾਸੀਆਂ ਨੂੰ ਇੱਕ ਵਾਰ ਫਿਰ ਕਹਿਣਾ ਵਾ ਕਿ ਆਪਣੇ ਵੱਦ ਤੋਂ ਬਾਅਦ ਸਾਥੀਆਂ ਨੂੰ ਕਹਿ ਕੇ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਓ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਹੱਥ ਮਜ਼ਬੂਤ ਕਰੋ ਸਾਰਿਆਂ ਨੂੰ ਜੈ ਬਾਲ ਮਿੱਕੀ ਹਰ ਹਰ ਬਾਲ ਮਿੱਕੀ ਦੇਖੋ ਇਕ ਕਾਲੀ ਦਲ ਦੀ ਗਲੀ ਨੰਬਰ 6 ਲੇਵਰ ਕਲੋਨੀ ਚ ਅੱਜ ਮੀਟਿੰਗ ਹੋਈ ਹੈ ਗਲੀ ਨੇ ਗਲੀ ਨੰਬਰ 6 ਚ ਬਾਬਾ ਜੀ ਗਲੀ ਨੰਬਰ 6 ਡੇਰਾ ਬਾਬਾ ਜੀ ਦਾ ਉਹਨਾਂ ਨੇ ਮੀਟਿੰਗ ਕਰਵਾਈ ਹੈ ਮੈਂ ਕਾਲੀ ਦਾਲ ਦੇ ਨਾਲ ਹੀ ਚਲਦਾ ਪਿਆ ਔਰ ਕਾਲੀ ਦਾਲ ਦੇ ਨਾਲ ਹੀ ਰਹੂੰਗਾ ਜੋ ਮੈਂ ਇੱਥੇ ਪ੍ਰਚਾਰ ਕੀਤਾ ਹੈ ਕਿ ਜਦ ਕਾਲੀ ਦਾਲ ਨੇ ਸਾਨੂੰ ਸਭ ਕੁਝ ਮਿਲਿਆ ਹੈ ਜਾਂ ਕਣਕ ਦਿੱਤੀ ਹੈ ਜਾਂ ਦਾਲ ਦਿੱਤੀ ਹੈ ਸਭ ਕਾਲੀ ਦਾਲ ਤੋਂ ਚਾਲੂ ਹੋਈ ਹੈ ਅੱਜ ਉਹ ਜਿਹੜੀ ਦਾਲ ਆ ਜਾਂ ਕੋਈ ਵੀ ਚੀਜ਼ ਹੈ ਜਾਂ ਆਪਣੇ ਰਾਸ਼ਨ ਆ ਉਹ ਜਿਹੜੀ ਆਮ ਪਾਰਟੀ ਹੈ ਉਹ ਖਾ ਚੁੱਕੀ ਹੋਈ ਹੈ ਕਿਉਂਕਿ ਬਿਲਕੁਲ ਰਾਸ਼ਨ ਜਿਹੜਾ ਜਿਹੜੀ ਸਾਨੂੰ 2 ਰੁਪਏ ਕਿਲੋ ਕਣਕ ਮਿਲਦੀ ਸੀ ਬਾਦਲ ਸਰਕਾਰ ਦੇ ਰਾਜ ਉਹ ਬਿਲਕੁਲ ਖਤਮ ਹੋ ਚੁੱਕੀ ਹੈ ਅਸੀਂ ਇਹ ਚਾਹਨੇ ਕਿ ਬਾਦਲ ਸਰਕਾਰ ਦਾ ਰਾਜ ਇੱਕ ਵਾਰੀ ਵੇਰ ਆਵੇ ਕਿ ਗਰੀਬਾਂ ਦੀ ਹਮਾਇਤ ਕਰੇ ਔਰ ਗਰੀਬਾਂ ਨੂੰ ਉੱਪਰ ਉਠਾਉਣ ਦੀ ਕੋਸ਼ਿਸ਼ ਕਰੇ ਗਰੀਬਾਂ ਜਿਆਦਾ ਜਿਆਦਾ ਧਿਆਨ ਲਗਾਵੇ